ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਕਿਸਾਨਾਂ ਦੇ ਲਈ ਅਗਲੀ ਮੌਸਮੀ ਅਪਡੇਟ ਸਾਂਝੀ ਕਰਨ ਦੇ ਲਈ ਹਾਜ਼ਰ ਹਾਂ। ਗੱਲ ਕਰਾਂਗੇ ਕਿ ਅਗਲੇ 3 ਦਿਨਾਂ ਦੇ ਵਿੱਚ, 3 ਤੋਂ 4 ਦਿਨ ਜਿਹੜੇ ਇਹਦੇ ਵਿੱਚ ਗੱਲ ਕਰੀਏ ਆਪਾਂ 27, 28, 29, 30 ਫਰਵਰੀ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤੇ ਗੱਲ ਕਰਾਂਗੇ ਜਿਹੜਾ ਅਗਲਾ ਸਿਸਟਮ ਆ ਰਿਹਾ ਹੈ, ਮੀਂਹ ਦੇ ਚਾਂਸ ਬਣ ਰਹੇ ਨੇ, ਉਹ ਕਦੋਂ ਤੋਂ ਸ਼ੁਰੂ ਹੋ ਸਕਦਾ ਹੈ ਤੇ ਕਿੰਨੇ ਦਿਨ ਟਿਕੇਗਾ, ਤੇ ਉਸ ਤੋਂ ਪਹਿਲਾਂ ਮੌਸਮ ਪੰਜਾਬ ਦਾ ਕਿਵੇਂ ਆ, ਠੰਡ ਤੋਂ ਰਾਹਤ ਕਿੰਨੀ ਕੁ ਹੈ। ਸੋ ਗੱਲ ਕਰੀਏ ਪਹਿਲਾਂ 26, 27 ਅਤੇ 28 ਜਨਵਰੀ ਤਾਂ ਇਹਨਾਂ ਦਿਨਾਂ ਦੇ ਵਿੱਚ ਮੌਸਮ ਤੋਂ ਰਾਹਤ ਮਿਲਣੀ ਸ਼ੁਰੂ ਹੋ ਜਾਵੇਗੀ। 26 ਜਨਵਰੀ ਨੂੰ ਧੁੱਪ ਸਵੇਰ ਦੇ ਸਮੇਂ ਜ਼ਰੂਰ ਦੇਖਣ ਨੂੰ ਮਿਲੂਗੀ, ਪਰ ਅਗਲੇ 2-3 ਘੰਟਿਆਂ ਦੇ ਵਿੱਚ ਹੀ ਧੁੱਪ ਲੱਗਣ ਦੇ ਵੀ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਕਈ ਹਿੱਸਿਆਂ ਦੇ ਵਿੱਚ ਲਗਭਗ 10-11 ਵਜੇ ਤੋਂ ਧੁੱਪ ਨਿਕਲਣੀ ਸ਼ੁਰੂ ਹੋ ਜਾਵੇਗੀ ਤੇ ਕੁਝ ਹਿੱਸਿਆਂ ਦੇ ਵਿੱਚ ਦੁਪਹਿਰ ਦੇ ਆਸ-ਪਾਸ ਧੁੱਪ ਨਿਕਲੇਗੀ। ਸੋ ਇਹ ਜੋ ਧੁੰਦ ਦਾ ਮਾਹੌਲ ਲਗਾਤਾਰ ਪਿਛਲੇ ਲਗਭਗ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਚੱਲਦਾ ਆ ਰਿਹਾ, ਇਹ ਹੁਣ ਘਟਣ ਦੇ ਚਾਂਸ ਨੇ, ਧੁੰਦ ਲੱਥੇਗੀ ਤੇ ਪੰਜਾਬ ਦਾ ਮੌਸਮ ਇੱਕ ਵਾਰ ਫਿਰ ਆਪਾਂ ਨੂੰ ਚੰਗਾ ਚਮਕਦਾਰ ਧੁੱਪ ਵਾਲਾ ਦੇਖਣ ਨੂੰ ਆਉਂਦੇ ਦਿਨਾਂ ਵਿੱਚ ਮਿਲਣ ਦੀ ਜਿਹੜੀ ਸੰਭਾਵਨਾ ਕਾਫੀ ਜ਼ਿਆਦਾ ਬਣ ਰਹੀ ਹੈ। ਹਾਲਾਂਕਿ ਕੁਝ ਹਿੱਸਿਆਂ ਵਿੱਚ ਧੁੰਦ ਜ਼ਰੂਰ ਰਹੇਗੀ ਪਹਿਲੇ ਘੰਟਿਆਂ ਦੇ ਵਿੱਚ, ਪਰ ਦਿਨ ਵੇਲੇ ਮੌਸਮ ਜ਼ਿਆਦਾਤਰ ਆਪਾਂ ਨੂੰ ਹਿੱਸਿਆਂ ਦੇ ਵਿੱਚ ਉਮੀਦ ਹੈ ਕਿ 80 ਤੋਂ 85, 90% ਹਿੱਸਿਆਂ ਦੇ ਵਿੱਚ ਧੁੱਪ ਦਾ ਮਾਹੌਲ ਦੇਖਣ ਨੂੰ ਮਿਲਣ ਦੇ ਚਾਂਸ ਬਣੇ ਹੋਏ ਨੇ। ਸੋ ਕਿਸਾਨਾਂ ਦੇ ਲਈ ਆਪਾਂ ਇੱਕ ਲਾਹੇ ਦੀ ਖਬਰ ਕਹਿ ਸਕਦੇ ਹਾਂ, ਕਿਉਂਕਿ ਫਸਲਾਂ ਨੂੰ ਧੁੱਪ ਲੱਗੇਗੀ, ਉਹਨਾਂ ਦੀ ਚੰਗੀ ਗਰੋਥ ਹੋਵੇਗੀ। ਸਬਜ਼ੀਆਂ ਵਾਲੇ ਕਿਸਾਨ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਆਏ ਹੋਏ ਸੀ ਠੰਡ ਤੋਂ, ਧੁੰਦ ਤੋਂ, ਤਾਂ ਉਹਨਾਂ ਨੂੰ ਵੀ ਰਾਹਤ ਮਿਲਣ ਦੀ ਸੰਭਾਵਨਾ ਕਾਫੀ ਜ਼ਿਆਦਾ ਬਣੀ ਹੋਈ ਹੈ, ਕਿਉਂਕਿ ਧੁੱਪ ਤੋਂ ਬਿਨਾਂ ਕੋਈ ਵੀ ਜਿਹੜੀ ਫਸਲ ਆ ਉਹ ਲਗਭਗ ਪੂਰੀ ਤਰ੍ਹਾਂ ਆਪਣਾ ਚੰਗਾ ਪ੍ਰਦਰਸ਼ਨ ਆ ਉਹ ਨਹੀਂ ਦੇ ਪਾਉਂਦੀ ਹੈ। ਸੋ ਜਿਸ ਕਰਕੇ ਕਿ ਇੱਕ ਦਫਾ ਕਹਿ ਦਈਏ ਆਪਾਂ ਕਿਸਾਨਾਂ ਲਈ ਇੱਕ ਚੰਗੀ ਖਬਰ ਹੈ ਕਿ ਆਉਂਦੇ 3-4 ਦਿਨ ਪੰਜਾਬ ਦਾ ਮੌਸਮ ਠੀਕ ਠਾਕ ਰਹੂਗਾ। ਧੁੰਦ ਤੋਂ ਰਾਹਤ ਹੈ, ਧੁੱਪ ਚੰਗੀ ਲੱਗੇਗੀ, ਸ਼ੀਤ ਲਹਿਰ ਤੋਂ ਵੀ ਰਾਹਤ ਮਿਲੇਗੀ। ਟੈਂਪਰੇਚਰ ਵੀ ਜਿਹੜੇ ਦਿਨ ਦੇ ਨੇ ਉਹ ਲਗਭਗ 2 ਤੋਂ ਲੈ ਕੇ 5 ਡਿਗਰੀ ਤੱਕ ਵਧਣ ਦੇ ਚਾਂਸ ਬਣੇ ਹੋਏ ਨੇ। ਤੇ ਗੱਲ ਕਰੀਏ ਅਗਲੇ ਸਿਸਟਮ ਦੇ ਬਾਰੇ, ਮੀਂਹ ਦੇ ਹਾਲਾਤਾਂ ਦੇ ਬਾਰੇ। ਮੀਂਹ ਦਾ ਹਾਲਾਤ ਪੰਜਾਬ ਦੇ ਵਿੱਚ 30 ਜਨਵਰੀ ਦੀ ਰਾਤ ਸ਼ਾਮ ਤੋਂ ਹੋ ਸਕਦਾ ਕੁਝ ਬੱਦਲਵਾਈ, ਥੋੜ੍ਹੀ ਬਹੁਤ ਹਿਲਚਲ ਕਿਣਮਿਣ ਸ਼ੁਰੂ ਹੋ ਸਕਦੀ ਹੈ। ਬਾਕੀ ਜ਼ਿਆਦਾ ਆਸਾਰ ਨੇ ਕਿ 31 ਜਨਵਰੀ ਤੋਂ ਪੰਜਾਬ ਵਿੱਚ ਟੁੱਟਵੇਂ ਰੂਪ ਵਿੱਚ ਹਲਕੇ ਫੁਲਕੇ ਮੀਂਹ ਦੀਆਂ ਗਤੀਵਿਧੀਆਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ 1, 2 ਤੋਂ ਲੈ ਕੇ 3, 4 ਅਤੇ 5, 6 ਫਰਵਰੀ ਤੱਕ ਰਹਿ ਸਕਦੀਆਂ ਨੇ। ਹਾਲਾਂਕਿ ਇਹਨਾਂ 5-6 ਦਿਨਾਂ ਦੇ ਵਿੱਚ ਲਗਾਤਾਰ ਮੀਂਹ ਨਹੀਂ ਪਵੇਗਾ। ਕੁਝ ਮਤਲਬ ਇੱਕ 31 ਤਰੀਕ ਨੂੰ ਮੀਂਹ ਪੈ ਗਿਆ, ਕੁਝ ਇਲਾਕਿਆਂ ਵਿੱਚ 1 ਨੂੰ ਪੈ ਗਿਆ, ਫਿਰ ਥੋੜ੍ਹਾ ਬਹੁਤ ਮੌਸਮ ਹਲਕਾ ਫੁਲਕਾ ਬੱਦਲਵਾਈ ਨਾਲ ਸਾਫ਼ ਹੋ ਗਿਆ। 3-4 ਫਰਵਰੀ ਤੋਂ ਫਿਰ ਮੀਂਹ ਦੀਆਂ ਗਤੀਵਿਧੀਆਂ ਥੋੜ੍ਹੀਆਂ ਬਹੁਤ ਸ਼ੁਰੂ ਹੋ ਗਈਆਂ। ਸੋ ਇਸੇ ਤਰ੍ਹਾਂ ਟੁੱਟਵੇਂ ਰੂਪ ਵਿੱਚ ਜਿਹੜਾ ਪੰਜਾਬ ਦਾ ਮੌਸਮ ਆਪਾਂ ਨੂੰ 31 ਜਨਵਰੀ ਤੋਂ ਲੈ ਕੇ 5-6 ਫਰਵਰੀ ਦੇ ਆਸ-ਪਾਸ ਤੱਕ ਬਦਲਿਆ ਹੋਇਆ ਦੇਖਣ ਨੂੰ ਮਿਲੇਗਾ। ਸੋ ਇਸ ਕਰਕੇ ਕਿਸਾਨਾਂ ਨੂੰ ਇਹ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੇ ਕਿਸਾਨਾਂ ਨੇ ਹੁਣ ਫਸਲਾਂ ਨੂੰ ਪਾਣੀ ਲਗਾਉਣ ਦੀ ਸਲਾਹ ਬਣਾ ਰਹੇ ਨੇ, ਫਿਲਹਾਲ ਜੇਕਰ ਥੋੜ੍ਹਾ ਜਿਹਾ ਰੁਕਿਆ ਜਾਵੇ ਤਾਂ ਚੰਗੀ ਗੱਲ ਹੈ। ਜੇਕਰ ਕੋਈ ਫਸਲ ਬਹੁਤ ਹੀ ਜ਼ਿਆਦਾ ਸੋਕੇ ਦੇ ਵਿੱਚ ਹੈ ਤਾਂ ਉਹ ਕਿਸਾਨ ਥੋੜ੍ਹਾ ਬਹੁਤ ਪਾਣੀ ਲਗਾ ਸਕਦੇ ਨੇ। ਪਰ ਜੇਕਰ ਦੇਖਿਆ ਜਾਵੇ ਮੌਸਮ ਦੇ ਹਾਲਾਤ ਤਾਂ ਮੀਂਹ ਦੇ ਸੰਭਾਵਨਾ ਕਾਫੀ ਜ਼ਿਆਦਾ ਬਣੀ ਹੋਈ ਹੈ। ਸੋ ਜਿਹਦੇ ਕਰਕੇ ਆਪਾਂ ਨੂੰ 3-4 ਫਰਵਰੀ ਤੱਕ ਜੇਕਰ ਰੋਕ ਸਕਦੇ ਹਾਂ ਤਾਂ ਉਹ ਰੋਕਿਆ ਜਾਣਾ ਚਾਹੀਦਾ ਹੈ। ਬਾਕੀ ਮੱਕੀ ਵਾਲੇ ਕਿਸਾਨਾਂ ਨੂੰ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੇ ਕਿਸਾਨਾਂ ਨੇ ਹੁਣ ਮੱਕੀ ਦੀ ਬਿਜਾਈ ਕਰਨੀ ਹੈ, ਲਗਭਗ ਫਰਵਰੀ ਦੇ ਪਹਿਲੇ ਦਿਨਾਂ ਤੋਂ ਮੱਕੀ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ, ਤਾਂ ਅਜਿਹੇ ਦੇ ਵਿੱਚ ਜੇਕਰ ਬਰਸਾਤ ਜ਼ਿਆਦਾ ਹੋ ਜਾਂਦੀ ਹੈ ਤਾਂ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੋਇਆ। ਬਾਕੀ ਕਿਸਾਨ ਵੀਰਾਂ ਨੂੰ ਸਲਾਹ ਹੈ ਕਿ ਮੱਕੀ ਵੀ 2-4 ਫਰਵਰੀ ਤੱਕ ਰੋਕ ਕੇ ਬੀਜੀ ਜਾਵੇ। ਅਤੇ ਬਾਕੀ ਜਿਹੜੇ ਕਿਸਾਨ ਕੋਈ ਰਿਸਕ ਲੈਣਾ ਚਾਹੁੰਦੇ ਨੇ ਜਾਂ ਆਪਣੇ ਆਧਾਰ 'ਤੇ, ਤਾਂ ਉਹ ਮੱਕੀ ਦੀ ਬਿਜਾਈ ਕਰ ਸਕਦੇ ਨੇ। ਜਿਨ੍ਹਾਂ ਕੋਲ ਕੀ ਹੈ ਕਿ ਖੇਤ ਜਾਂ ਫਿਰ ਜਿਨ੍ਹਾਂ ਬਗੈਰ ਪਾਣੀ ਜ਼ਿਆਦਾ ਸੋਖ ਲੈਂਦੇ ਨੇ ਜਾਂ ਪਾਣੀ ਨਹੀਂ ਰੁਕਦਾ, ਉਹਨਾਂ ਖੇਤਾਂ ਵਿੱਚ ਬਿਜਾਈ ਕੀਤੀ ਜਾ ਸਕਦੀ ਹੈ।